ਗਈ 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 ਗਈ।
ਉਹ ਉਤਰ ਜਾ ਕਹਿੰਦੇ ਆ।
ਓ ਉਤਰ ਜਾ।
ਉਤਰ ਜਾ।
ਉਹ ਗਏ।
ਉਹ ਮਾਰਦੇ ਕਹਿੰਦੇ, ਛਾਲ ਮਾਰਦੇ ਭੈਣ। ਉਹ ਨਿਕਲ ਜਾ ਪਰਾਂ, ਨਿਕਲ।
ਓਏ ਪਰਾਂ ਨੂੰ ਨਿਕਲ ਜਾ।
ਨਿਕਲ ਜਾ ਪਰਾਂ, ਪਰਾਂ ਨਿਕਲ ਜਾ ਯਾਰ।
ਓ ਪਰਾਂ ਨੂੰ ਹੋ ਜਾ। ਭੈਣ ਦੇ ਨਾਲੇ ਨਾ ਕਰ ਰਹੇ।
ਉਹ ਪਰਾਂ ਜਾਓ ਯਾਰ, ਥਾਣੇ ਦੇਖ ਰਹੇ ਖੜੇ।
ਓ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ। ਉਹ ਪਰਾਂ ਨਾ ਹੋ ਜਾ, ਰੱਸਾ ਰੱਸਾ ਕਰੋ ਇਹਨਾਂ ਨੂੰ। ਪਾਣੀ ਵੱਧ ਗਿਆ ਹੋਰ।